ਹੈਲੋ।
ਹੈਲੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੇਰੀ ਗੱਲ ਯੂਥ ਪਰ ਹਲਕਾ ਇੰਚਾਰਜ ਜੋ ਕਿ ਰੋਪੜ ਨਾਲ ਹਰਜੀਤ ਸਿੰਘ ਚਤਾਮਲਾ ਜੀ ਨਾਲ ਹੋ ਰਹੀ ਹੈ?
ਹਾਂਜੀ।
ਹਾਂਜੀ, ਚਤਾਮਲਾ ਜੀ, ਇੱਕ ਖਬਰ ਆ ਰਹੀ ਹੈ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੋ MP ਨੇ, ਉਹਨਾਂ ਨੂੰ ਸ੍ਰੀ ਫ਼ਤਹਿਗੜ੍ਹ ਸਾਹਿਬ ਵਿਖੇ ਕਿਲ੍ਹਾ ਹਰਨਾਮਪੁਰ ਵਿਖੇ ਮਤਲਬ ਕਿ ਜੋ ਕਿ ਨਜ਼ਰਬੰਦ ਕੀਤਾ ਗਿਆ ਹੈ।
ਹਾਂਜੀ ਹਾਂਜੀ, ਮੈਂ ਵੀ ਉੱਥੇ ਮੌਜੂਦ ਹਾਂ ਇਸ ਸਮੇਂ। ਉਹਨਾਂ ਦੇ ਘਰ ਦੇ ਬਾਹਰ ਖੜੇ ਆ।
ਹਾਂਜੀ।
ਪੁਲਿਸ ਨੇ ਡੇਢ ਦੋ ਸੌ ਬੰਦਾ ਲਾਇਆ ਹੋਇਆ ਪੁਲਿਸ ਨੇ ਆਪਣਾ।
ਹਾਂਜੀ।
ਕੁਛ ਪੁਲਿਸ ਆਲੇ ਦੁਆਲੇ ਜ਼ਮੀਨਾਂ, ਉਹਨਾਂ ਨੂੰ ਸਾਰੇ ਪਾਸੇ ਨੂੰ ਘਰ ਨੂੰ ਘੇਰਾ ਪਾਇਆ ਹੋਇਆ ਤੇ ਅਸੀਂ ਬਾਹਰਲੀ ਸਾਈਡ ਪੁਲਿਸ ਦੇ ਘੇਰੇ ਵਿੱਚ ਖੜੇ। ਮੀਂਹ ਬਹੁਤ ਪੈ ਰਿਹਾ,
ਹਾਂਜੀ।
ਗੜੇਮਾਰੀ ਕਾਫੀ ਹੋ ਰਹੀ ਹੈ, ਪਰ ਅਸੀਂ ਅਜੇ ਵੀ ਬਾਹਰ ਖੜੇ ਆ, ਸਾਨੂੰ ਅੰਦਰ ਨਹੀਂ ਜਾਣ ਦੇ ਰਹੇ ਹੈਗੇ।
ਤੁਸੀਂ ਇੱਥੇ ਕਿੰਨੇ ਵਜੇ ਪਹੁੰਚਦੇ ਹੋ?
ਅਸੀਂ ਜੀ ਆ ਗਏ ਜੀ ਉਰੇ, ਅਸੀਂ ਦਸ ਵਜੇ ਦੇ ਆਏ ਹੋਏ ਆ। ਪਹਿਲਾਂ ਅਸੀਂ ਉੱਧਰ ਨੂੰ ਜਾ ਰਹੇ ਤੇ, ਪਰ ਜਦੋਂ ਪ੍ਰਧਾਨ ਸਾਹਿਬ ਨਾਲ ਅਰੈਸਟ ਦਾ ਪਤਾ ਲੱਗਿਆ ਸੀ ਫਿਰ ਫ਼ਤਹਿਗੜ੍ਹ ਸਾਹਿਬ ਆ ਗਏ ਜੀ।
ਹੂੰ। ਠੀਕ ਹੈ।
ਹਾਂਜੀ।
ਨਹੀਂ, ਕਿਵੇਂ ਦੇਖਦੇ ਹੋ ਸਰਕਾਰ ਦੇ ਇਸ ਰਵੱਈਏ ਨੂੰ ਵੀ ਇੱਕ?
ਬਹੁਤ ਮਾੜੀ ਗੱਲ ਹੈ ਜੀ, ਇੱਕ ਪਾਰਲੀਮੈਂਟ ਮੈਂਬਰ ਨੂੰ ਉਹਨਾਂ ਦੀ ਕਾਂਸਟੀਚੁਐਂਸੀ ਵਿੱਚ ਹੀ ਐਡਾ ਵੱਡਾ ਜ਼ਬਰ ਜ਼ੁਲਮ ਹੁੰਦਾ ਹੋਵੇ, ਭਾਨਾ ਸਿੱਧੂ ਨੂੰ ਗ੍ਰਿਫਤਾਰ ਕੀਤਾ ਹੋਵੇ ਤੇ ਜੋ ਆਪਾਂ ਨੂੰ ਰਾਈਟ ਦਿੱਤਾ ਗਿਆ ਸੰਵਿਧਾਨ ਨੇ ਚੌਦਾਂ ਆਰਟੀਕਲ ਚੌਦਾਂ ਇੱਕੀ, ਇਹਦੀ ਬਿਲਕੁਲ ਸਰਕਾਰ ਖੁਦ ਹੀ ਉਲੰਘਣਾ ਕਰ ਰਹੀ ਆ।
ਹੂੰ। ਹੂੰ। ਹੂੰ।
ਹਿਊਮਨ ਰਾਈਟ ਦਾ ਕੋਈ ਜਿਹੜੇ ਸਰਕਾਰ ਦੇ ਬੁਲਾਰੇ ਨੇ ਹਿਊਮਨ ਰਾਈਟ ਦੇ, ਨਾ ਸੁਪਰੀਮ ਕੋਰਟ ਬੋਲ ਰਹੀ ਹੈ, ਨਾ ਕੋਈ ਹਾਈ ਕੋਰਟ ਬੋਲ ਰਹੀ ਹੈ।
ਹਾਂਜੀ।
ਕਾਨੂੰਨ ਦੇ ਵੀ ਜਿਹੜੇ ਵੱਡੇ ਵੱਡੇ ਅਫਸਰ ਨੇ ਜਾਂ ਜੱਜ ਨੇ, ਉਹ ਸਭ ਅੰਨੇ ਹੋ ਚੁੱਕੇ ਆ। ਕੋਈ ਹੱਕ ਦੀ ਗੱਲ
ਸ਼ਾਇਦ ਸ਼ਾਇਦ ਸਰਕਾਰ ਦਾ ਇਹ ਵੀ ਮਤਲਬ ਹੋ ਸਕਦਾ ਵੀ ਕਿਤੇ ਇੱਥੇ ਮਾਹੌਲ ਨਾ ਖਰਾਬ ਹੋ ਜਾਵੇ ਵੀ।
ਮਾਹੌਲ ਤਾਂ ਸਰਕਾਰ ਨੇ ਖਰਾਬ ਕਰ ਰਹੀ ਹੈ ਜੀ। ਪਹਿਲਾਂ ਤੁਸੀਂ ਇਹ ਦੇਖੋ ਨਾ, ਭਾਨਾ ਸਿੱਧੂ ਨੂੰ ਲੋੜ ਕਾਹਤੇ ਪਈ ਲੋਕਾਂ ਤੋਂ ਪੈਸੇ ਕਢਵਾਉਣ ਦੀ? ਗਰੋਹ ਕਿਹਦੇ ਸਿਰ ਤੇ ਚੱਲਦਾ ਹੈ?
ਹਾਂਜੀ।
ਫੇਕ ਗਰੋਹ ਇਮੀਗ੍ਰੇਸ਼ਨ ਦਾ, ਏਜੰਟਾਂ ਦਾ, ਸਰਕਾਰ ਦੇ ਥੱਲੇ ਚੱਲ ਰਹੇ।
ਹੂੰ।
ਜੇ ਸਰਕਾਰ ਕੋਲ ਪੈਸਾ ਗਲਤ ਜਾਂਦਾ, ਉਹਨੇ ਤਾਂ ਰੋਕਿਆ, ਸਰਕਾਰ ਲੋਕਾਂ ਦੇ ਪੈਸੇ ਵਾਪਸ ਕਰਵਾਏ ਆ ਤੇ ਏਜੰਟਾਂ ਨੇ ਇਕੱਠੇ ਹੋ ਕੇ ਉਹਦੇ ਵਿਰੁੱਧ ਪਰਚਾ ਝੂਠਾ ਦਵਾਇਆ ਭਗਵੰਤ ਮਾਨ ਦੇ ਕਹਿਣ ਤੇ।
ਹੂੰ। ਨਹੀਂ, ਉਹ ਤਾਂ ਚਲੋ ਪਰਚੇ ਵਿੱਚ ਵੀ ਚਾਰ ਪਰਚੇ ਨੇ, ਉਹਨਾਂ ਵਿੱਚ ਵੀ ਕਲੀਅਰ ਲਿਖਿਆ ਵੀ ਗਲਤ ਸ਼ਬਦਾਵਲੀ ਵਰਤੀ ਜਾਂਦੀ ਹੈ ਤਾਂ ਚਾਈਨੀਜ਼ ਡੋਰ ਦੇ ਹੋਰ ਇਲਜ਼ਾਮ ਲਗਾਏ ਜਾਂਦੇ ਨੇ ਜਾਂ ਦਸ ਹਜ਼ਾਰ ਦੇ ਰਿਸ਼ਵਤ ਦੇ, ਉਹ ਤੋਂ ਤੁਹਾਡੇ ਸਾਹਮਣੇ ਨੇ ਉਹ ਪਰਚੇ ਦੇ ਲਿਖਿਆ।
ਜਿਹੜੇ ਬੰਦੇ ਨੇ ਲੱਖਾਂ, ਜਿਹਨੇ ਬੰਦੇ ਨੇ ਲੋਕਾਂ ਦੇ ਪਿੱਛੇ ਕਰੋੜਾਂ ਰੁਪਇਆ, ਲੱਖਾਂ ਰੁਪਇਆ ਵਾਪਸ ਕਰਾਤਾ ਹੋਵੇ, ਉਹ ਦਸ ਹਜ਼ਾਰ ਦਾ ਇਲਜ਼ਾਮ ਲਾਉਣ ਦੇ ਸ਼ਰਮ ਤਾਂ ਆਵੇ ਸਰਕਾਰ ਨੂੰ। ਜੇ ਲਾਉਣਾ ਕੋਈ ਵੱਡਾ ਇਲਜ਼ਾਮ ਲਾਵੇ, ਇਹ ਕਿਆ ਹੁੰਦਾ ਦਸ ਹਜ਼ਾਰ ਦਾ?
ਹੂੰ। ਹੂੰ।
ਉਹ ਕਿੰਨੇ ਕੁ ਉਹਨੇ ਜਿਹਨੇ ਕਰੋੜਾਂ ਰੁਪਇਆ ਦਵਾਤਾ, ਉਹ ਪਰਿਵਾਰ ਇੰਟਰਵਿਊ ਦੇ ਰਹੇ ਆ, ਤੁਸੀਂ ਦੇਖ ਰਹੇ ਹੋ ਵੀ ਉਹਨਾਂ ਦੀ ਵੀਡੀਓ ਕਲਿੱਪ ਦੇਖ ਰਹੇ ਹੋ ਲੋਕਾਂ ਦੇ, ਉਹ ਕਿਵੇਂ ਕਹਿੰਦੇ ਵੀ ਸਾਡੇ ਲੱਖਾਂ ਰੁਪਏ ਦਵਾਤੇ ਉਹਨਾਂ ਨੇ। ਜਦੋਂ ਉਹਨਾਂ ਦੇ ਨਹੀਂ ਉਹ ਦਸ ਹਜ਼ਾਰ ਰੁਪਏ ਪਿੱਛੇ ਕਹਿਣਾ, ਤਾਂ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਤੁਸੀਂ ਇਸ ਵਕਤ ਫ਼ਤਹਿਗੜ੍ਹ ਸਾਹਿਬ ਹੀ ਹੋ?
ਹਾਂਜੀ, ਮੈਂ ਕਿਲੇ ਦੇ ਬਾਹਰ ਆ।
ਠੀਕ ਹੈ ਜੀ। ਕਿੰਨੇ ਕੁ ਮਤਲਬ ਕਿ ਜਿਹੜੇ ਆਪਣੇ ਪਾਰਟੀ ਦੇ ਜਿਹੜੇ ਮੈਂਬਰ ਨੇ, ਕਿੰਨੇ ਇੱਥੇ ਮੌਜੂਦ ਨੇ ਕਿਲੇ ਦੇ ਵਿੱਚ?
ਇਸ ਸਮੇਂ ਅਸੀਂ ਜੀ ਪੈਂਤੀ ਚਾਲੀ ਜਾਣੇ ਆ, ਬਾਕੀ ਸਾਡੇ ਜਥੇਦਾਰ ਧੂਰੀ ਗਏ ਹੋਏ ਆ, ਉਹ ਰਸਤੇ 'ਚ ਗ੍ਰਿਫਤਾਰ ਹੋ ਕਰ ਲਏ ਪੁਲਿਸ ਨੇ।
ਹਾਂਜੀ।
ਬਹੁਤ ਸਾਰੇ ਨੌਜਵਾਨ ਵੀਰ ਸਾਡੇ ਯੂਥ ਦੇ, ਪੰਜਾਬ ਦੇ ਯੂਥ ਦੇ ਪ੍ਰਧਾਨ ਵੀ ਜਿਹੜੇ ਨੇ ਤਜਿੰਦਰ ਸਿੰਘ ਦਿਓਲ, ਉਹ ਵੀ ਗ੍ਰਿਫਤਾਰ ਹੋ ਚੁੱਕੇ ਆ। ਸਾਡੀ ਸੀਨੀਅਰ ਮੈਂਬਰਸ਼ਿਪ ਵੀ ਗ੍ਰਿਫਤਾਰ ਹੋ ਚੁੱਕੀ ਆ।
ਹੂੰ।
ਹੁਣ ਕੁਛ ਸਾਡੇ ਇੱਥੇ ਮਾਨ ਸਾਹਿਬ ਦੇ ਕੋਲ ਆਏ ਹੋਏ ਆ।
ਹਾਂਜੀ।
ਪਾਰਟੀ ਦੇ ਸਾਡੇ ਜਨਰਲ ਸਕੱਤਰ ਕੁਸ਼ਲਪਾਲ ਸਿੰਘ ਮਾਨ ਜੋ ਉਮੀਦਵਾਰ ਨੇ ਲੋਕ ਸਭਾ ਤੋਂ,
ਹੂੰ। ਹੂੰ, ਉਹ ਵੀ ਇੱਥੇ ਮੌਜੂਦ ਨੇ।
ਹਾਂਜੀ, ਉਹ ਵੀ ਇੱਥੇ ਸਾਡੇ ਨਾਲ ਮੌਜੂਦ ਨੇ। ਉਹ ਅੰਦਰ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਉਹ ਰਸਤੇ 'ਚ ਰੋਕ ਰਹੇ ਆ।
ਹੂੰ।
ਅਸੀਂ ਇਕੱਠੇ ਹੋ ਖੜੇ ਆ ਬਾਹਰ।
ਤੇ ਜਿਹੜਾ ਅੱਜ ਇੱਕ ਨਵੰਬਰ ਦਾ ਇੱਕ ਜਿਹੜਾ ਫਰਵਰੀ ਦਾ ਜਿਹੜਾ ਇਹ ਇਕੱਠ ਰੱਖਿਆ ਗਿਆ ਸੀ, ਕੀ ਹੁਣ ਮੁਲਤਵੀ ਕੀਤਾ ਜਾਊਗਾ ਕਿ ਆਉਣ ਵਾਲੇ ਸਮੇਂ ਵਿੱਚ ਦੁਬਾਰਾ?
ਨਹੀਂ ਜੀ ਨਹੀਂ, ਸੰਘਰਸ਼ ਦੇਖੋ, ਸੰਘਰਸ਼ ਨੂੰ ਚੇਂਜ ਕੀਤਾ ਜਾ ਸਕਦਾ ਹੈ। ਪ੍ਰੋਗਰਾਮ ਇੱਕ ਵਾਰ ਫੇਰ ਦੁਬਾਰੇ ਕਾਲ ਦੇ ਦਿੱਤੀ ਜਾਊਗੀ, ਅਜੇ ਵਾਪਸ ਨਹੀਂ ਹੋਇਆ ਹੈਗਾ,
ਹਾਂਜੀ।
ਪਰ ਪਿੱਛੇ ਨਹੀਂ ਹਟਾਂਗੇ।
ਹੁਣ ਜਿਹੜਾ ਤਿੰਨ ਤਰੀਕ ਦਾ ਲੱਖਾ ਸਿਧਾਣਾ ਤੇ ਜਿਹੜੀ ਅਠਾਰਾਂ ਜਥੇਬੰਦੀਆਂ ਨੇ ਕਿਸਾਨ, ਉਹਨਾਂ ਵੱਲੋਂ ਸੰਗਰੂਰ ਵਿੱਚ ਰਿਹਾਇਸ਼ ਘੇਰਨ ਦਾ ਐਲਾਨ ਕਰ ਦਿੱਤਾ ਗਿਆ। ਬਾਰ-ਬਾਰ ਵੀਡੀਓ ਪੈ ਰਹੀ ਨੇ, ਕਿਵੇਂ ਦੇਖਦੇ ਹੋ ਵੀ ਉਹਨਾਂ ਨਾਲ ਵੀ ਜੋ ਅੱਜ ਸਿਮਰਨਜੀਤ ਮਾਨ ਦੇ ਨਾਲ ਏਦਾਂ ਹੋਇਆ, ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨਾਲ ਵੀ ਹੋ ਸਕਦਾ?
ਦੇਖੋ, ਇੱਕ ਗੱਲ ਤਾਂ ਸਮਝ ਲਓ ਵੀ ਜਿਹੜੀ ਪੰਜਾਬ ਦੀ ਸਰਬੱਤ ਦੇ ਭਲੇ ਦੀ ਜਥੇਬੰਦੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿੱਥੇ ਵੀ ਜ਼ਬਰ ਹੁੰਦਾ, ਜ਼ੁਲਮ ਹੁੰਦਾ, ਇਹ ਖੜਦੀ ਹੈ ਤੇ ਖੜਦੀ ਰਹੂਗੀ।
ਹਾਂਜੀ।
ਜਦੋਂ ਵੀ ਪੰਜਾਬ ਦੀ ਕਾਲ ਜ਼ੁਲਮ ਦੇ ਖਿਲਾਫ ਉੱਠੂਗੀ, ਜ਼ਬਰ ਦੇ ਖਿਲਾਫ ਉੱਠੂਗੀ, ਸਰਕਾਰਾਂ ਦੇ ਧੱਕੇਸ਼ਾਹੀ ਦੇ ਵਿਰੁੱਧ, ਉੱਥੇ ਮਾਨ ਸਾਹਿਬ ਦੀ ਪਾਰਟੀ ਖੜੂਗੀ, ਇਸ 'ਚ ਕੋਈ ਸ਼ੱਕ ਨਹੀਂ ਹੈਗਾ।
ਹਾਂਜੀ। ਹਾਂਜੀ। ਹੂੰ। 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 ਕਿ ਕਿੰਨੇ ਸਮੇਂ ਲਈ ਨਜ਼ਰਬੰਦ ਕੀਤਾ ਗਿਆ, ਕੁਝ ਅਪਡੇਟ ਆ ਰਹੀ ਹੈ ਅੰਦਰੋਂ?
ਕੁਛ ਨਹੀਂ ਜੀ ਪਤਾ ਹੈਗਾ ਸਾਨੂੰ, ਐ ਨਹੀਂ ਪਤਾ ਵੀ ਅਸੀਂ ਘਰਾਂ ਜਾਣਾ ਕਿ ਨਹੀਂ ਜਾਣਾ, ਸਾਨੂੰ ਅਜੇ ਕੁਛ ਨਹੀਂ ਕਹਿ ਸਕਦੇ। ਸਰਕਾਰਾਂ ਦੇ ਉੱਪਰ ਨਿਰਭਰ ਹੈ ਕੀ ਕਰਨ ਕੀ ਨਾ ਕਰਨ, ਪਰ ਅਸੀਂ ਆਪਣੇ ਸਟੈਂਡ ਤੇ ਸਾਰੀ ਪਾਰਟੀ ਸਮੇਤ ਖੜੇ ਹਾਂ।
ਹੂੰ। ਤੁਸੀਂ ਭਾਨਾ ਸਿੱਧੂ ਦੇ ਮਾਨ ਸਾਹਿਬ ਵੀ ਭਾਨਾ ਸਿੱਧੂ ਦੇ ਹੱਕ ਦੀ ਗੱਲ ਕਰਦੇ ਨੇ, ਕਿਵੇਂ ਦੇਖਦੇ ਹੋ? ਭਾਨਾ ਸਿੱਧੂ ਗਾਲਾਂ ਕੱਢਦਾ ਵੀ ਨਜ਼ਰ ਆਉਂਦਾ ਵੀਡੀਓ ਵਿੱਚ, ਕਈ ਵਾਰ ਗਲਤ ਸ਼ਬਦਾਵਲੀ ਵੀ ਵਰਤੀ ਜਾਂਦੀ ਹੈ।
ਦੇਖੋ ਚਲੋ ਉਹ ਤਾਂ ਉਹਦਾ ਨਿੱਜੀ ਕੰਮ ਸੀ, ਉਹ ਗਾਲਾਂ ਕੱਢਦਾ ਜਿਵੇਂ ਮਰਜ਼ੀ, ਉਹ ਉਹਦਾ ਨਿੱਜੀ ਹੈ, ਪਰ ਉਹ ਕਰਦਾ ਤਾਂ ਪੰਜਾਬ ਦੇ ਸਰਬੱਤ ਦੇ ਭਲੇ ਲਈ ਨਾ।
ਹਾਂਜੀ।
ਸਰਬੱਤ ਦੇ ਭਲੇ ਲੋਕਾਂ ਦੇ ਕਿੰਨੇ ਅਹ ਆਪਣੇ ਦਸਾਂ ਦੇ ਕਿਰਤ ਦੇ ਪੈਸੇ ਜਿਹੜੇ ਫਸੇ ਹੋਏ ਤੇ ਏਜੰਟਾਂ ਦੇ ਕੋਲ ਉਹਨੇ ਦਬਾਏ ਆ।
ਹੂੰ।
ਇਹ ਬਹੁਤ ਵੱਡਾ ਗਰੋਹ ਦੇ ਉਹਨੇ ਬਹੁਤ ਤਗੜੀ ਧਿਰ ਨੂੰ ਹੱਥ ਪਾਏ, ਛੋਟੀ ਮੋਟੀ ਧਿਰ ਨਹੀਂ ਹੈਗੀ।
ਹੂੰ। ਪਰ ਹਰਜੀਤ ਸਿੰਘ ਜੀ, ਇੱਕ ਮਤਲਬ ਕਿ ਇੱਕ ਲੁਧਿਆਣੇ ਤੋਂ ਏਜੰਟਾਂ ਦੀ ਕਾਨਫਰੰਸ ਵੀ ਸਾਹਮਣੇ ਆਉਂਦੀ, ਉਸ ਦੇ ਵਿੱਚ ਉਹ ਕਹਿੰਦੇ ਨਜ਼ਰ ਆਉਂਦੇ ਨੇ ਵੀ ਸਰਕਾਰ ਵੀ ਹੈਗੀ ਹੈ, ਪ੍ਰਸ਼ਾਸਨ ਵੀ ਹੈਗਾ, ਵੀ ਉੱਥੋਂ ਤੱਕ ਵੀ ਮਤਲਬ ਕਿ ਜਿਹੜੇ ਲੋਕ ਨੇ ਪਹੁੰਚ ਕਰ ਸਕਦੇ ਸੀ ਕਿ ਭਾਨਾ ਸਿੱਧੂ ਤੱਕ ਹੀ ਕੌਣ ਪਹੁੰਚ ਕਰਦੇ ਸੀ ਲੋਕ ਜਿਹੜੇ ਨੇ।
ਦੇਖੋ ਜੀ, ਜਿਸ ਬੰਦੇ ਦਾ ਆਧਾਰ ਹੋਵੇ ਲੋਕ ਉਹਨਾਂ ਕੋਲ ਪਹੁੰਚ ਕਰਦੇ ਹੁੰਦੇ ਆ।
ਹਾਂਜੀ।
ਭਾਨਾ ਸਿੱਧੂ ਲੋਕਾਂ ਦੀ ਦਿਲਾਂ ਦੀ ਆਵਾਜ਼ ਧੜਕਣ ਬਣ ਚੁੱਕਿਆ ਸੀ। ਉਹਨੇ ਆਪਣੀ ਜਥੇਬੰਦੀ ਬਣਾ ਕੇ ਆਪਣੇ ਤੌਰ ਤੇ ਉਹ ਜਿਵੇਂ ਮਰਜ਼ੀ ਕਰਕੇ ਵੀ ਲੋਕਾਂ ਦੇ ਪੈਸੇ ਵਾਪਸ ਕਰਾਉਂਦਾ ਤਾਂ ਲੋਕਾਂ ਦੇ ਨਾਲ ਖੜਦਾ ਤਾਂ।
ਹਾਂਜੀ। ਹੂੰ।
ਕੋਈ ਵੀ ਬੰਦਾ ਜਿਹੜਾ ਲੋਕਾਂ ਦੀ ਆਵਾਜ਼ ਚੱਕਦਾ ਤੇ ਲੋਕ ਉਹਨਾਂ ਦੀ ਆਵਾਜ਼ ਬਣ ਜਾਂਦੇ ਹੁੰਦੇ ਆ।
ਹਾਂਜੀ।
ਤੇ ਇਹ ਗੱਲ ਨਾ ਹੀ ਏਜੰਟਾਂ ਨੂੰ ਸਹੀ ਲੱਗਦੀ ਸੀ, ਨਾ ਹੀ ਆਪਣਾ ਸਰਕਾਰਾਂ ਨੂੰ, ਕਿਉਂਕਿ ਸਰਕਾਰਾਂ ਦਾ ਜਿਹੜਾ ਮਹੀਨਾ ਹਫ਼ਤਾ ਭਰ ਹੀ ਜਾਂਦਾ ਦਾ ਪੈਸਾ ਉਹ ਬੰਦ ਹੋ ਗਿਆ।
ਹੂੰ।
ਏਜੰਟਾਂ ਨੇ ਸਰਕਾਰਾਂ ਨੂੰ ਧਮਕੀਆਂ ਦੇਣੀ ਸ਼ੁਰੂ ਕਰਤੀਆਂ ਵੀ ਅਸੀਂ ਤੁਹਾਡਾ ਹਫ਼ਤਾ ਦੇਣਾ ਬੰਦ ਕਰ ਦੇਣਾ ਜੇ ਤੁਸੀਂ ਏਜੰਟਾਂ ਦਾ ਨਾਲ ਆਹ ਕੁਛ ਕਰ ਰਹੇ ਆ।
ਹਾਂਜੀ।
ਸਰਕਾਰ ਨੂੰ ਸਰਕਾਰ ਨੇ ਆਪਣੇ ਚਾਰ ਪੈਸੇ ਬਚਾਏ ਆ ਵੀ ਜੇਬ ਗਰਮ ਰਹੇ।
ਹੂੰ। ਹੂੰ।
ਇਹ ਸਾਰੀ ਭ੍ਰਿਸ਼ਟਾਚਾਰ ਦੇ ਵਿੱਚ ਹੈ ਸਰਕਾਰ, ਕੋਈ ਬਦਲਾਅ ਨਹੀਂ ਹੋਇਆ, ਨਵਾਂ ਬਦਲਾਅ ਹੋ ਰਿਹਾ ਜਿਹੜਾ ਕੁਛ ਆਪਾਂ ਜ਼ਬਰ ਜ਼ੁਲਮ ਦੇਖ ਰਹੇ ਹਾਂ।
ਕੱਲ ਮੋਹਾਲੀ ਵਿੱਚ ਭਾਨਾ ਸਿੱਧੂ ਨੂੰ ਰਿਮਾਂਡ ਤੋਂ ਬਾਅਦ ਪੇਸ਼ ਕੀਤਾ ਗਿਆ ਸੀ ਤੇ ਹੁਣ ਪਟਿਆਲੇ ਭੇਜਿਆ ਗਿਆ। ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ, ਜਦੋਂ ਉੱਥੇ ਉਹਨਾਂ ਨੂੰ ਉਸ ਸਮੇਂ ਪੇਸ਼ ਰਿਮਾਂਡ ਨੂੰ ਕੀ ਪੇਸ਼ ਕਰਨ ਤੋਂ ਬਾਅਦ ਭਾਨਾ ਸਿੱਧੂ ਕਹਿੰਦੇ ਵੀ ਨਜ਼ਰ ਆਏ ਵੀ ਜਿਹੜੀ ਇਹ ਸੱਚ ਦੀ ਆਵਾਜ਼ ਹੈ ਵੀ ਅਸੀਂ ਇਸੇ ਤਰ੍ਹਾਂ ਸੱਚ ਬੋਲਦੇ ਰਹਾਂਗੇ, ਸੱਚੇ ਕੰਮ ਕਰਦੇ ਰਹਾਂਗੇ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਇਸ ਤੋਂ ਪਹਿਲਾਂ ਸਾਡਾ ਦੀਪ ਸਿੱਧੂ ਬਾਈ ਉਹ ਗੱਲ ਸੱਚ ਦੀ ਕਹਿੰਦਾ ਗਿਆ, ਉਹ ਆਖਰ ਉਹਨੇ ਸੱਚਾਈ ਬੋਲਣ ਤੋਂ ਛੱਡੀ ਨਹੀਂ, ਉਸ ਨੂੰ ਕਤਲੇਆਮ ਕਰਵਾ ਦਿੱਤਾ ਗਿਆ।
ਹੂੰ।
ਫਿਰ ਆਪਣੇ ਗਾਣਿਆਂ ਰਾਹੀਂ ਸਿੱਧੂ ਮੂਸੇਵਾਲੇ ਨੇ ਪੰਜਾਬ ਦੀ ਗੱਲ ਕਰੀ, ਉਹਨੂੰ ਵੀ ਮਰਵਾ ਦਿੱਤਾ ਗਿਆ ਸਰਕਾਰ ਨੇ। ਉਹਦਾ ਵੀ ਮਾਂ-ਬਾਪ ਸੜਕਾਂ ਪਰ ਰੁਲਦੇ ਆ ਵਿਚਾਰੇ, ਦੇਖ ਕੇ ਬਹੁਤ ਤਰਸ ਆਉਂਦਾ।
ਹੂੰ।
ਹੁਣ ਇਹਦੇ ਨਾਲ ਵੀ ਇਹੀ ਜ਼ਬਰ ਜ਼ੁਲਮ ਵਾਲਾ ਕੰਮ ਹੋ ਰਿਹਾ। ਇਸ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਪੂਰੇ ਪੰਜਾਬ ਵਿੱਚ ਅੰਮ੍ਰਿਤ ਛਕਾਉਣ ਦੀ ਲਹਿਰ ਤੋਰੀ, ਉਸ ਨੂੰ ਡਿਬਰੂਗੜ੍ਹ ਤੋਰ ਦਿੱਤਾ ਗਿਆ ਤੇ ਉਸਦੀ ਵਾਈਫ ਬਾਹਰ ਤੋਂ ਇੰਗਲੈਂਡ ਤੋਂ ਆ ਕੇ ਜੋ ਉਹਨਾਂ ਨਾਲ ਆਨੰਦ ਕਾਰਜ ਹੋਏ ਆ, ਉਹਨਾਂ ਨੂੰ ਵਾਪਸ ਨਹੀਂ ਜਾਣ ਦਿੱਤਾ ਜਾ ਰਿਹਾ।
ਹੂੰ।
ਇਹਦਾ ਜ਼ਬਰ ਜ਼ੁਲਮ ਸਿੱਖਾਂ ਪਰ ਹੁੰਦੇ ਰਹਿੰਦੇ ਆ, ਪਰ ਸਿੱਖ ਡਰਦੇ ਨਹੀਂ ਹੈਗੇ, ਸਿੱਖ ਚੜ੍ਹਦੀ ਕਲਾ 'ਚ ਰਹਿੰਦੇ ਆ।
ਹੂੰ। ਹੂੰ। ਤੇ ਅਖੀਰ ਵਿੱਚ ਕੀ ਕਹਿਣਾ ਚਾਹੋਗੇ ਜਿਹੜੇ ਸਮਰਥਕ ਨੇ?
ਅਸੀਂ ਤਾਂ ਸਭ ਨੂੰ ਇਹੀ ਅਪੀਲ ਕਰਦੇ ਹਾਂ ਵੀ ਸਾਨੂੰ ਜੰਗ ਜਾਰੀ ਰੱਖਣਾ ਚਾਹੀਦਾ, ਕਿਉਂਕਿ ਗੁਰੂ ਮਹਾਰਾਜ ਨੇ ਫਤਿਹ ਜੰਗ ਜਾਰੀ ਰੱਖਣ ਵਾਲੇ ਨੂੰ ਬਖਸ਼ੀ ਹੈ।
ਹੂੰ। ਹੂੰ।
ਸਰਕਾਰਾਂ ਨੇ ਹਮੇਸ਼ਾ ਰਵੱਈਆ ਰੱਖਣਾ ਹੁੰਦਾ ਆਪਣਾ। ਸਰਕਾਰਾਂ ਨੂੰ ਮੂੰਹ ਦੀ ਫਟਕਾਰ ਉਦੋਂ ਖਾਣੀ ਪੈਂਦੀ ਜਦੋਂ ਲੋਕ ਜਾਗ ਪੈਂਦੇ ਆ, ਜਦੋਂ ਲੋਕ ਆਪਣੇ ਹੱਕਾਂ ਲਈ ਜਾਗਰੂਕ ਹੋ ਜਾਂਦੇ ਆ।
ਹੂੰ। ਹੂੰ।
ਸੋ ਮੈਂ ਜਿਹੜੇ ਉਹਨਾਂ ਦੇ ਸਪੋਰਟਰ ਨੇ ਭਾਨਾ ਸਿੱਧੂ ਵੀਰ ਦੇ, ਮੈਂ ਉਹਨਾਂ ਸਭ ਦਾ ਧੰਨਵਾਦ ਕਰਦਾ ਕਿ ਉਹ ਇਸ ਇਹੋ ਜਿਹੀ ਠੰਡ ਵਿੱਚ, ਅੰਤਾਂ ਦੇ ਮੌਸਮ ਖਰਾਬ ਹੋਣ ਦੇ ਵੀ ਬਾਵਜੂਦ ਗੜੇਮਾਰੀ ਵਿੱਚ ਆਪਣਾ ਸੰਘਰਸ਼ ਜਾਰੀ ਰੱਖਿਆ ਹੋਇਆ।
ਹੂੰ।
ਸੋ ਤੁਹਾਡਾ ਵੀ ਧੰਨਵਾਦ ਆ, ਤੁਸੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾ ਰਹੇ ਹੋ।
ਹਾਂਜੀ।
ਤੁਹਾਡੇ ਸੱਚੇ ਪੱਤਰਕਾਰਾਂ ਦਾ ਵੀ ਮੈਂ ਧੰਨਵਾਦ ਕਰਦਾ, ਕਿਉਂਕਿ ਅੱਜ ਮੋਦੀ ਦੇ ਜਿਹੜੇ ਮੀਡੀਆ ਸਲਾਹਕਾਰ ਨੇ ਉਹ ਸਾਡੀ ਆਵਾਜ਼ ਨੂੰ ਲੋਕਾਂ ਤੱਕ ਨਹੀਂ ਪਹੁੰਚਾਉਣ ਦਿੰਦੇ।
ਹੂੰ।
ਤੁਹਾਡਾ ਵੀ ਇਸ ਕਰਕੇ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਗੱਲ।
ਠੀਕ ਹੈ ਹਰਜੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਕਿ ਤੁਸੀਂ ਅੱਜ ਪੂਰੀ ਗੱਲਬਾਤ ਦੱਸੀ ਹੈ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ ਫਤਿਹ।